ਮੈਂ ਸਕੂਲ ਦੇ ਵਿੱਚ ਗਿਆ, ਪ੍ਰਾਇਮਰੀ ਸਕੂਲ ਦੇ ਵਿੱਚ ਗਿਆ, ਬਾਲ ਸਕੂਲ, ਉੱਥੋਂ ਦੇ ਪ੍ਰਿੰਸੀਪਲ ਸਰਦਾਰ ਪਰਵਿੰਦਰ ਸਿੰਘ ਜੀ, ਉਹਨਾਂ ਨੇ ਕੀ ਕੀਤਾ ਸੀ, ਜਿਹੜਾ ਸਕੂਲ ਦੇ ਵਿੱਚ ਕੰਮ ਕਰਦੇ ਉਹ ਵੇਸਟ ਸਮਾਨ ਸੀ।
ਸਰ ਮੈਨੂੰ ਕਹਿ ਰਹੇ ਸੀ ਕਿ ਮੈਡਮ, ਸਕੂਲ ਦੇ ਜਿਹੜੇ ਵਧੀਆ ਟੀਚਰ ਹੋਣ ਤੁਹਾਡੇ, ਵੈਸੇ ਅਸੀਂ ਸਕੂਲ ਦੇ ਲੈਵਲ ਤੇ ਸਨਮਾਨਿਤ ਕਰਦੇ ਰਹਿੰਦੇ ਹਾਂ, ਪਰ ਫਿਰ ਵੀ ਸਰ ਨੇ ਮੈਨੂੰ ਸਪੈਸ਼ਲ ਕਿਹਾ ਕਿ ਨਹੀਂ ਮੈਡਮ, ਕੋਈ ਵੀ ਜਿਹੜਾ ਪੜ੍ਹਾਈ ਤੋਂ ਇਲਾਵਾ ਐਕਸਟਰਾ ਵੀ ਕੋਈ ਕੰਮ ਕਿਸੇ ਨੇ ਕੀਤਾ ਨਾ, ਤੁਸੀਂ ਮੈਨੂੰ ਜ਼ਰੂਰ ਦੱਸੋ, ਮੈਂ ਉਹਨੂੰ ਸਨਮਾਨਿਤ ਕਰਾਂਗਾ ਡਿਸਟ੍ਰਿਕਟ ਲੈਵਲ ਤੇ।
ਚੀਫ ਗੈਸਟ ਦਾ ਸ਼ਾਮਲ ਸਕੂਲ ਦੇ ਵੱਖ-ਵੱਖ ਵਿਕਾਸ। ਪੰਜਾਬ ਸਰਕਾਰ ਸਿੱਖਿਆ ਸਿੱਖਿਆ ਕ੍ਰਾਂਤੀ ਤਹਿਤ ਸਕੂਲ ਦੇ ਵਿੱਚ ਪ੍ਰੋਗਰਾਮ ਕੀਤਾ ਜਾ ਰਿਹਾ ਹੈ, ਜਿਸ ਦਾ ਸਿੱਖਿਆ ਦਾ ਹੋਰ ਮੈਡਮ ਚਾਵਲਾ। ਇਸ ਮੌਕੇ ਪ੍ਰਿੰਸੀਪਲ ਨੀਨਾ ਚਾਵਲਾ ਤੇ ਸਕੂਲ ਸਟਾਫ ਵੱਲੋਂ ਬਲਬੀਰ ਸਿੰਘ ਪੰਨੂੰ ਨੂੰ ਸਨਮਾਨਿਤ ਵੀ ਕੀਤਾ ਗਿਆ ਅਤੇ ਸਕੂਲ ਵਿੱਚ ਆਉਣ ਵਾਲੇ ਬੱਚਿਆਂ ਨੂੰ ਬਲਬੀਰ ਸਿੰਘ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸਕੂਲ ਦੇ ਵਿੱਚ ਬਹੁਤ ਸ਼ਾਨਦਾਰ ਭੰਗੜਾ ਪ੍ਰੋਗਰਾਮ ਪੇਸ਼ ਕੀਤਾ ਗਿਆ। ਅੰਤ ਵਿੱਚ ਸਕੂਲ ਦੀ ਪ੍ਰਿੰਸੀਪਲ ਨੀਨਾ ਚਾਵਲਾ ਤੇ ਬਲਬੀਰ ਸਿੰਘ ਅਤੇ ਸਕੂਲ ਸਟਾਫ ਵੱਲੋਂ ਸਕੂਲ ਦੇ ਮਹਿਮਾਨਾਂ ਨੂੰ ਵੀ ਉਦਘਾਟਨ ਵੀ ਕੀਤਾ ਗਿਆ।
ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਅੱਜ ਫਤਿਹਗੜ੍ਹ ਚੂੜੀਆਂ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬॉयਜ਼ ਵਿਖੇ ਪ੍ਰੋਗਰਾਮ ਕਰਵਾਇਆ ਜਾ ਰਿਹਾ, ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਅਤੇ ਪੰਚ ਸਾਹਿਬ ਦੇ ਚੇਅਰਮੈਨ ਬਲਬੀਰ ਸਿੰਘ ਪੰਨੂੰ ਪਹੁੰਚ ਰਹੇ ਨੇ ਅਤੇ ਉਹਨਾਂ ਵੱਲੋਂ ਵੱਖ-ਵੱਖ ਇਮਾਰਤਾਂ ਦਾ ਇੱਥੇ ਉਦਘਾਟਨ ਕੀਤਾ ਜਾ ਰਿਹਾ। ਗੱਲਬਾਤ ਕਰਾਂਗੇ ਬਲਬੀਰ ਸਿੰਘ ਪੰਨੂ ਨਾਲ, ਪ੍ਰਿੰਸੀਪਲ ਨੀਨਾ ਚਾਵਲਾ ਨਾਲ ਅਤੇ ਹੋਰ ਅਧਿਆਪਕਾਂ ਨਾਲ।
ਸਭ ਤੋਂ ਪਹਿਲਾਂ ਜੀ ਮੈਂ ਸਾਡੇ ਸਤਿਕਾਰਯੋਗ ਸੀਐਮ ਸਾਹਿਬ, ਸਤਿਕਾਰਯੋਗ ਸਾਡੇ ਮੰਤਰੀ ਸਾਹਿਬ ਹਰਜੋਤ ਬੈਂਸ ਜੀ, ਜਿਹਨੇ ਸਿੱਖਿਆ ਦਾ ਵਿਭਾਗ ਦੇਖ ਰਹੇ ਨੇ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਫਤਿਹਗੜ੍ਹ ਚੂੜੀਆਂ ਦੇ ਸੀਨੀਅਰ ਸੈਕੰਡਰੀ ਪ੍ਰਾਇਮਰੀ ਸਕੂਲਾਂ ਨੂੰ ਬੜਾ ਵੱਡਾ ਮਾਣ ਬਖਸ਼ਿਆ। ਤਕਰੀਬਨ 4 ਕਰੋੜ ਤੋਂ ਪਲੱਸ ਜੋ ਸਾਨੂੰ ਗ੍ਰਾਂਟ ਦੇ ਦਿੱਤੀ ਗਈ ਹੈ। ਅੱਜ ਫਤਿਹਗੜ੍ਹ ਚੂੜੀਆਂ ਦੇ ਦੋ senior secondary school, boys school ਅਤੇ ਗਰਲ ਸਕੂਲ ਦੇ ਵਿੱਚ, ਨਾਲ ਨਾਲ ਇੱਕ ਪ੍ਰਾਇਮਰੀ ਸਕੂਲ ਦੇ ਵਿੱਚ ਤਕਰੀਬਨ 58 ਲੱਖ ਦੀ ਲਾਗਤ ਦੇ ਨਾਲ ਜੋ ਕੰਮ ਕੰਪਲੀਟ ਹੋ ਚੁੱਕਾ ਹੈ।
ਔਰ ਜਿਹੜੇ ਵੀ ਕੰਮ ਹੋਰ ਪੈਂਡਿੰਗ ਨੇ, ਮੈਂ ਸਾਰੇ ਅਧਿਆਪਕ ਸਾਹਿਬਾਨਾਂ ਨੂੰ, ਪ੍ਰਿੰਸੀਪਲ ਸਾਹਿਬਾਨਾਂ ਨੂੰ ਬੇਨਤੀ ਕਰਕੇ ਗਿਆ ਕਿ ਆਪਣੇ ਸਕੂਲ ਦੀ ਡਿਮਾਂਡ ਨੂੰ ਭੇਜੋ, ਤਾਂ ਜੋ ਆਪਾਂ ਰਹਿੰਦੇ ਕੰਮਾਂ ਨੂੰ ਕੰਪਲੀਟ ਕਰ ਸਕੀਏ। ਔਰ ਸਾਡੀਆਂ ਧੀਆਂ ਨੇ ਬੜਾ ਹੀ ਸੋਹਣਾ ਸੁਚੱਜੇ ਢੰਗ ਦੇ ਨਾਲ ਜਿਹੜਾ ਅੱਜ ਪ੍ਰੋਗਰਾਮ, ਸੱਭਿਆਚਾਰਕ ਪ੍ਰੋਗਰਾਮ ਕੀਤਾ, ਉਹਨਾਂ ਧੀਆਂ ਨੂੰ ਮੈਂ ਆਪਣੇ ਵੱਲੋਂ ਸ਼ਾਬਾਸ਼ ਵੀ ਦੇਣਾ ਚਾਹੁੰਦਾ। ਕੰਨਿਆ ਸਕੂਲ ਦੇ ਮੈਡਮ ਪ੍ਰਿੰਸੀਪਲ, ਜੋ ਇਹਨਾਂ ਦੀ ਮਿਹਨਤ, ਮੈਂ ਇਹਨਾਂ ਦੀ ਮਿਹਨਤ ਦੀ ਦਾਦ ਦੇਣਾ ਚਾਹੁੰਦਾ, ਕਿਉਂਕਿ ਇਹਨਾਂ ਦੇ ਸਿਸਟਮ ਨੂੰ ਦੇਖ ਕੇ ਮਨ ਨੂੰ ਬੜੀ ਖੁਸ਼ੀ ਹੋਈ। ਇਹਦੇ ਤੋਂ ਪਹਿਲਾਂ ਮੈਂ ਬੁਆਏ ਸਕੂਲ ਦੇ ਜਿਹੜੇ ਸਾਡੇ ਪ੍ਰਿੰਸੀਪਲ ਮੈਡਮ, ਉਹਨਾਂ ਦੇ ਵੀ ਸਿਸਟਮ ਨੂੰ ਦੇਖ ਕੇ ਆਇਆ ਮੈਂ। ਸਿਸਟਮ ਬਹੁਤ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਵੀ ਲਿਖਿਆ। ਬੜੀ ਮਾਣ ਵਾਲੀ ਗੱਲ ਹੈ, ਮੈਂ ਆਪਣੇ ਆਪ 'ਚ ਬੜਾ ਮਾਣ ਮਹਿਸੂਸ ਕਰ ਰਿਹਾ ਕਿ ਜਿਹਨੂੰ ਮੇਰਾ ਮੈਨੂੰ ਸਾਡੀਆਂ ਬੱਚੀਆਂ ਲਈ, ਆਉਣ ਵਾਲੇ ਭਵਿੱਖ ਲਈ ਸਕੂਲਾਂ ਦੇ ਵਿੱਚ ਜਾ ਕੇ ਉਦਘਾਟਨ ਸਮਾਰੋਹ, ਉਹ ਸਕੂਲਾਂ ਨੂੰ ਇੰਪਰੂਵ ਕਰਨ ਵਾਸਤੇ ਜੋ ਸਰਕਾਰ ਫਤਿਹਗੜ੍ਹ ਚੂੜੀਆਂ ਨੂੰ ਇੰਨੇ ਗ੍ਰਾਂਟਾਂ ਦੇ ਕੇ ਜੋ ਮਾਣ ਬਖਸ਼ ਰਹੀ ਹੈ, ਮੈਂ ਆਪਣੇ ਆਪ ਤੇ ਬਹੁਤ ਜ਼ਿਆਦਾ ਮਾਣ ਮਹਿਸੂਸ ਕਰ ਰਿਹਾ ਵੀ ਜਾਂ ਜੋ ਸਾਡੇ ਆਉਣ ਵਾਲੇ ਭਵਿੱਖ ਨੂੰ ਇੰਪਰੂਵ ਕਰਨ ਵਾਸਤੇ ਇੱਕ ਮੈਨੂੰ ਹਿੱਸਾ ਪਾਉਣਾ ਪੈ ਰਿਹਾ। ਮੈਂ ਜਿੰਨੇ ਵੀ ਸਾਡੇ ਫਤਿਹਗੜ੍ਹ ਚੂੜੀਆਂ ਹਲਕੇ ਦੇ ਟੀਚਰ ਸਾਹਿਬਾਨ ਹੈ, ਮੀਡੀਆ ਦੇ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ ਉਹਨਾਂ ਸਾਰਿਆਂ ਨੂੰ ਆਪਣੇ ਵੱਲੋਂ ਇੱਕ ਅਪੀਲ, ਇੱਕ ਬੇਨਤੀ ਕਰਨਾ ਚਾਹੁੰਦਾ, ਜੋ ਵੀ ਸਕੂਲਾਂ ਦੇ ਵਿੱਚ ਕਮੀ ਹੈ, ਉਸ ਕਮੀ ਨੂੰ ਜਾਣੂ ਕਰਵਾਇਆ ਜਾਏ, ਉਸ ਕਮੀ ਦੀ ਡਿਮਾਂਡ ਬਣਾ ਕੇ ਭੇਜੀ ਜਾਏ, ਤਾਂ ਜੋ ਆਪਣੇ ਬੱਚਿਆਂ ਦੇ ਆਉਣ ਵਾਲੇ ਭਵਿੱਖ ਨੂੰ ਅਸੀਂ ਸਵਾਰ ਸਕੀਏ।
ਪੰਨੂ ਸਾਹਿਬ, ਆਪਣਾ ਜਿਹੜਾ ਪ੍ਰਾਈਵੇਟ ਸਕੂਲਾਂ ਦੀਆਂ ਫੀਸਾਂ ਦਾ ਬੜਾ ਮੁੱਦਾ ਉੱਠ ਰਿਹਾ ਵੀ ਚਾਰਜਸ ਵੱਖ ਵੱਖ ਤਰੀਕਿਆਂ ਨਾਲ ਚਾਰਜਸ ਵੱਧ ਲੈਂਦੇ ਨੇ।
ਜ਼ਰੂਰ, ਜੇ ਇਹੋ ਜਿਹੀ ਗੱਲ ਕੋਈ ਧਿਆਨ ਜਾਊਗੀ ਤੇ ਸਰਕਾਰ ਉਹਨਾਂ ਦੇ ਐਕਸ਼ਨ ਜ਼ਰੂਰ ਲਊ।
ਪੰਨੂ ਸਾਹਿਬ, ਇੱਕ ਪ੍ਰਤਾਪ ਸਿੰਘ ਬਾਜਵੇ ਦੀ ਗ੍ਰਿਫਤਾਰੀ ਨੂੰ ਲੈ ਕੇ ਅੱਜ ਕਾਂਗਰਸ ਵੱਲੋਂ ਧਰਨਾ ਵੀ ਦਿੱਤਾ ਜਾ ਰਿਹਾ ਚੰਡੀਗੜ੍ਹ ਦੇ, ਵਿਰੋਧ ਕੀਤਾ ਜਾ ਰਿਹਾ ਜੀ, ਉਹਨਾਂ ਨੂੰ FIR ਦਰਜ ਹੋ ਗਈ ਆ।
ਵੇਖੋ ਜੀ, ਪ੍ਰਤਾਪ ਸਿੰਘ ਬਾਜਵੇ ਨੂੰ ਵੇਖੋ, ਇਹੋ ਜਿਹੀਆਂ ਜਿਹੜੀਆਂ ਘਿਣਾਉਣੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ। ਸਿਆਸਤ ਦਾ ਉਹਨਾਂ ਨੇ ਮਜ਼ਾਕ ਬਣਾ ਕੇ ਰੱਖਤਾ। ਜੇ ਕੋਈ ਕੰਮ ਕਰਦਾ ਹੈ ਤਾਂ ਉਹਨਾਂ ਨੂੰ ਚੰਗਾ ਨਹੀਂ ਲੱਗਦਾ। ਸਤਿਕਾਰਯੋਗ ਸੀਐਮ ਸਾਹਿਬ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਦੇ ਨਾਲ ਕੰਮ ਕਰਨਾ ਚਾਹੁੰਦੇ ਨੇ। ਪੰਜਾਬ ਦੇ ਵਿੱਚੋਂ ਗੁੰਡਾ ਰਾਜ, ਪੰਜਾਬ ਦੇ ਵਿੱਚੋਂ ਨਸ਼ਾ, ਪੰਜਾਬ ਦੇ ਵਿੱਚੋਂ ਨਫ਼ਰਤ ਖਤਮ ਕਰਨਾ ਚਾਹੁੰਦੇ ਨੇ, ਆਪਸੀ ਪਿਆਰ ਵਧਾਉਣਾ ਚਾਹੁੰਦੇ ਨੇ। ਲੇਕਿਨ ਪ੍ਰਤਾਪ ਸਿੰਘ ਬਾਜਵਾ, ਪਤਾ ਨਹੀਂ ਉਹਨਾਂ ਨੇ ਕੈਸੀ ਸਿਖਲਾਈ ਲਈ ਹੈ, ਕੈਸਾ ਸਿਸਟਮ ਦੇ ਵਿੱਚ ਉਹ ਰਹੇ ਆ, ਉਲਟੀਆਂ ਸਿੱਧੀਆਂ ਜਿਹੜੀਆਂ ਹਰਕਤਾਂ ਕਰਨ ਤੋਂ ਬਾਜ ਨਹੀਂ ਆਉਂਦੇ। ਸਾਰਾ ਪੰਜਾਬ ਜਾਣਦਾ, ਪੂਰਾ ਵਰਲਡ ਜਾਣਦਾ ਕਿ ਜਿਹੜਾ ਉਹਨਾਂ ਨੇ ਸ਼ਬਦ ਬੋਲਿਆ ਕਿ 18 ਬੰਬ ਚੱਲ ਚੁੱਕੇ ਨੇ, 32 ਬੰਬ ਅਜੇ ਚੱਲਣੇ ਨੇ, ਇਹ ਪੰਜਾਬ ਦੇ ਕੋਈ ਭਲੇ ਲਈ ਥੋੜ੍ਹੀ ਬੋਲ ਰਹੇ ਆ, ਪੰਜਾਬੀਆਂ ਦੇ ਭਲੇ ਲਈ ਥੋੜ੍ਹੀ ਬੋਲ ਰਹੇ ਆ।
ਪੰਜਾਬੀਆਂ ਵਾਸਤੇ ਬੁਰਾ ਸੋਚਦੀ ਰਹੀ ਹੈ ਕਾਂਗਰਸ। ਕਾਂਗਰਸ ਪਾਰਟੀ ਨੇ ਪਹਿਲੋਂ ਵੀ ਪੰਜਾਬ ਨਾਲ ਬੜਾ ਮਾੜਾ ਕੀਤਾ ਤੇ ਗਾਂਹ ਵੀ ਇਹਨਾਂ ਦਾ ਇਹੋ ਹੀ ਸੋਚ ਆ, ਇਹਨਾਂ ਦਾ ਇਹੋ ਹੀ ਪੰਜਾਬ ਆ, ਇਹਨਾਂ ਦਾ ਇਹੋ ਹੀ ਪਲਾਨ ਹੈ ਕਿ ਪੰਜਾਬ ਨੂੰ ਇਕਜੁੱਟ ਇਕੱਠੇ ਨਹੀਂ ਹੋਣ ਦੇਣਾ। ਆਪਸੀ ਭਾਈਚਾਰੇ ਨੂੰ ਪਾੜ ਪਾਉਣਾ ਚਾਹੁੰਦੇ ਨੇ, ਧਰਮ ਦੀ ਰਾਜਨੀਤੀ ਕਰਦੇ ਨੇ। ਮੈਂ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਸਾਰੇ ਸ਼ਰਾਰਤੀ ਅਨਸਰਾਂ ਨੂੰ, ਪੰਜਾਬ ਨੂੰ ਅਮਨ ਸ਼ਾਂਤੀ ਦੇ ਨਾਲ ਜੀਓ, ਅਮਨ ਸ਼ਾਂਤੀ ਦੇ ਨਾਲ ਰਹੋ ਤੇ ਅਮਨ ਸ਼ਾਂਤੀ ਦੇ ਨਾਲ ਰਹਿਣ ਦਿਓ।
ਸਾਹਿਬ, ਸਿੱਖਿਆ ਕ੍ਰਾਂਤੀ ਨੂੰ ਲੈ ਕੇ ਅਕਾਲੀ, ਕਾਂਗਰਸੀ ਅਤੇ ਭਾਜਪਾ ਵਾਲੇ ਕਹਿ ਰਹੇ ਜੀ ਟਾਈਮ ਅਤੇ ਮਨੀ ਵੇਸਟਿੰਗ ਹੋ ਰਹੀ ਹੈ, ਸਰਕਾਰ ਕਰ ਰਹੀ ਹੈ।
ਬੇਸ਼ੱਕ ਪੰਨੂ ਸਾਹਿਬ, ਵੇਖਿਆ ਜਾਵੇ
ਵੇਖੋ ਜੀ, ਮੈਂ ਸਾਰੇ ਪੱਤਰਕਾਰ ਵੀਰਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਅੱਜ ਵੀ ਤੁਸੀਂ ਸਵੇਰ ਦੇ ਨਾਲ ਜੇ, ਤੁਸੀਂ ਆਪ ਗਰਾਊਂਡ ਤੇ ਜਾ ਕੇ ਚੈੱਕ ਕਰਿਓ। ਮੈਂ ਕਿਸੇ ਨਾਲ ਇਤਰਾਜ਼ ਨਹੀਂ ਕਰਾਂਗਾ, ਕਿਸੇ ਪੱਤਰਕਾਰ ਭਰਾ ਨਾਲ ਇਤਰਾਜ਼ ਨਹੀਂ ਕਰਾਂਗਾ, ਸੋਸ਼ਲ ਮੀਡੀਆ ਦੇ ਭਰਾ ਨਾਲ ਇਤਰਾਜ਼ ਨਹੀਂ ਕਰਾਂਗਾ। ਤੁਸੀਂ ਆਪ ਜਾ ਕੇ ਸਕੂਲਾਂ ਦੇ ਵਿੱਚ ਝਾਤ ਮਾਰ ਕੇ ਵੇਖਿਓ ਕਿ ਮਨੀ ਵੇਸਟਿੰਗ ਹੋ ਰਹੀ ਹੈ ਜਾਂ ਸਾਡੇ ਬੱਚਿਆਂ ਦਾ ਭਵਿੱਖ ਲਿਖਿਆ ਜਾਣ ਡਿਆ। ਜੇ ਸਾਡੇ ਬੱਚਿਆਂ ਦਾ ਆਉਣ ਵਾਲਾ ਭਵਿੱਖ ਲਿਖਿਆ ਜਾਣ ਡਿਆ, ਟੀਚਰ ਸਾਹਿਬਾਨਾਂ ਦੇ ਚਿਹਰਿਆਂ ਦੀ ਖੁਸ਼ੀ ਨੂੰ ਪੜ੍ਹੋ, ਬੱਚਿਆਂ ਦੀ ਖੁਸ਼ੀ ਨੂੰ ਪੜ੍ਹੋ, ਬੱਚਿਆਂ ਦੇ ਮਾਪਿਆਂ ਦੀ ਖੁਸ਼ੀ ਨੂੰ ਪੜ੍ਹ ਕੇ ਵੇਖੋ ਕਿ ਅੱਜ ਸਾਡੇ ਬੱਚਿਆਂ ਵਾਸਤੇ ਸਕੂਲਾਂ ਦੇ ਵਿੱਚ ਕਿਹੜੇ ਕਿਹੜੇ ਪ੍ਰੋਜੈਕਟ ਲੱਗ
ਪੰਨੂ ਸਾਹਿਬ, ਵੇਖਿਆ ਜਾਵੇ ਕਿ ਸਰਕਾਰ ਬਹੁਤ ਵੱਡਾ ਉਪਰਾਲਾ ਕਰ ਰਹੀ ਹੈ ਕਿ ਸਿੱਖਿਆ ਮਿਆਰ ਨੂੰ ਉੱਚਾ ਚੁੱਕ ਰਹੀ ਹੈ, ਪਰ ਵੇਖਿਆ ਜਾਵੇ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਲੁੱਟ ਉਦਾਂ ਦੀ ਉਦਾਂ ਚੱਲ ਰਹੀ ਹੈ, ਜਿਵੇਂ ਕਿ ਉੱਥੇ ਯੂਨੀਫਾਰਮ ਵਰਦੀਆਂ ਜਿਹੜੀਆਂ ਕਿ ਸ਼ਰੇਆਮ ਵੰਡੀਆਂ ਜਾ ਰਹੀਆਂ, ਜਦੋਂ ਕਿ ਸਰਕਾਰ ਨੇ ਹੁਕਮ ਕੀਤਾ ਸੀ ਤੇ ਇਹਨਾਂ ਉੱਤੇ ਕਾਨੂੰਨੀ ਕਾਰਵਾਈ ਹੋਊਗੀ, ਪ੍ਰਾਈਵੇਟ ਸਕੂਲ ਇਹ ਕੰਮ ਨਹੀਂ ਕਰਨਗੇ।
ਪ੍ਰਾਈਵੇਟ ਸਕੂਲ ਜ਼ਰੂਰ ਮਾਨ ਜੀ, ਜੇ ਤੁਸੀਂ ਇਹ ਗੱਲ ਮੇਰੇ ਅੱਜ ਧਿਆਨ 'ਚ ਲਿਆਂਦੀ ਆ ਤੇ ਮੈਂ ਜ਼ਰੂਰ ਸਾਡੇ ਐਜੂਕੇਸ਼ਨ ਦੇ ਜਿਹੜੇ ਜ਼ਿਲ੍ਹੇ ਦੇ ਅਫਸਰ ਨੇ ਉਹਨਾਂ ਦੇ ਧਿਆਨ 'ਚ ਲਾਵਾਂਗਾ ਔਰ ਉਹਨਾਂ ਦੇ ਐਕਸ਼ਨ ਲਿਆ ਜਾਊਗਾ। ਜੇ ਤੁਹਾਡੇ ਕੋਈ ਇੱਦਾਂ ਦਾ ਧਿਆਨ 'ਚ ਤਾਂ ਮੈਨੂੰ ਨੋਟ ਜ਼ਰੂਰ ਕਰਵਾਇਓ, ਅਸੀਂ ਉਹਨਾਂ ਦੇ ਐਕਸ਼ਨ ਜੋ ਕਾਨੂੰਨੀ ਕਾਰਵਾਈ ਬਣਦੀ ਹੋਊਗੀ ਮੈਂ ਜ਼ਰੂਰ ਕਰਵਾਵਾਂਗਾ।
ਪੀਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਫਤਿਹਗੜ੍ਹ ਚੂੜੀਆਂ ਲੜਕੇ ਦੀ ਐਜ਼ ਪ੍ਰਿੰਸੀਪਲ ਪਿਛਲੇ 8 ਸਾਲ ਤੋਂ ਭੂਮਿਕਾ ਨਿਭਾ ਰਹੀ ਹਾਂ। ਤੋ ਪੰਨੂ ਸਾਹਿਬ ਅੱਜ ਉਦਘਾਟਨ ਕਰਨ ਆਏ ਸਾਡੇ ਸਕੂਲ ਦਾ। ਸਕੂਲ ਦੇ ਵਿੱਚ ਇੱਕ ਨਵਾਂ ਕਮਰਾ ਬਣਿਆ ਹੈ, ਜਿਹਦਾ ਉਹ ਅੱਜ ਉਦਘਾਟਨ ਕਰਨ ਆਏ। ਉਹਦੀ ਲਗਭਗ 9,55,000 ਦੇ ਕਰੀਬ ਗ੍ਰਾਂਟ ਆਈ ਸੀ। ਇਹਦੇ ਤੋਂ ਇਲਾਵਾ ਵੀ ਸਾਡਾ ਟਾਈਲ ਵਰਕ ਚੱਲਿਆ ਰੂਮਸ ਦੇ ਵਿੱਚ, ਹੈ ਨਾ, ਤਕਰੀਬਨ ਮਿਲਾ ਕੇ 17-18 ਲੱਖ ਦੇ ਕਰੀਬ ਗ੍ਰਾਂਟ ਆਈ, ਜਿਹੜੀ ਅਸੀਂ ਬੜੇ ਵਧੀਆ ਤਰੀਕੇ ਨਾਲ ਯੂਜ਼ ਕੀਤੀ ਔਰ ਕਰਵਾਈ। ਪੰਨੂ ਸਾਹਿਬ ਨੇ ਆ ਕੇ ਅੱਜ ਉਦਘਾਟਨ ਕੀਤਾ, ਬੜਾ ਵਧੀਆ ਮਹਿਸੂਸ ਹੋਇਆ ਸਾਨੂੰ ਕਿ ਚਲੋ ਇੰਨੇ ਸ਼ਾਰਟ ਟਾਈਮ ਚੋਂ ਟਾਈਮ ਕੱਢ ਕੇ ਸਾਡੇ ਸਕੂਲ ਆਉਣਾ, ਬੜਾ ਬਿਜ਼ੀ ਸ਼ਡਿਊਲ ਹੈ ਉਹਨਾਂ ਦਾ। ਔਰ ਹਮੇਸ਼ਾ ਹੀ ਮੈਂ ਪਹਿਲੇ ਵੀ ਇਹ ਗੱਲ ਕਹੀ ਸੀ ਕਿ ਹਮੇਸ਼ਾ ਹੀ ਪੰਨੂ ਸਾਹਿਬ ਵੱਲੋਂ ਸਾਨੂੰ ਹਮੇਸ਼ਾ ਸਹਿਯੋਗ ਮਿਲਿਆ ਹੈ। ਸਕੂਲ ਦੇ ਕਿਸੇ ਕੰਮ ਨੂੰ ਵੀ ਉਹਨਾਂ ਨੇ ਰੁਕਣ ਨਹੀਂ ਦਿੱਤਾ। ਜਿਹੜੀ ਗ੍ਰਾਂਟ ਦੀ ਜ਼ਰੂਰਤ ਪਈ, ਹਮੇਸ਼ਾ ਪ੍ਰੋਵਾਈਡ ਕੀਤੀ। ਸਾਡਾ ਸਕੂਲ ਪੀਐਮ ਸ਼੍ਰੀ ਵਿੱਚ ਲਿਆਉਣ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ। ਉਹਨਾਂ ਨੇ ਸੋਚਿਆ ਇਸ ਸਕੂਲ ਨੂੰ ਪੀਐਮ ਸ਼੍ਰੀ ਚ ਆਉਣਾ ਚਾਹੀਦਾ ਹੈ। ਪੀਐਮ ਸ਼੍ਰੀ ਦੇ ਵਿੱਚ ਵੀ ਬਹੁਤ ਸਾਰੀਆਂ ਲੱਖਾਂ ਦੇ ਕਰੀਬ ਗ੍ਰਾਂਟਾਂ ਆਈਆਂ ਨੇ ਤੇ ਹੋਰ ਵੀ ਆਉਣੀਆਂ ਨੇ। ਉਹ ਸਾਰਾ ਸਹਿਯੋਗ ਪੰਨੂ ਸਾਹਿਬ ਨੇ ਸਾਨੂੰ ਦਿੱਤਾ। ਹੁਣੇ ਹੁਣੇ ਗਰਾਊਂਡ ਦੀ ਗੱਲ ਹੋਈ ਸੀ, ਉਹ ਕਹਿੰਦੇ ਮੈਡਮ ਫਿਕਰ ਹੀ ਨਾ ਕਰੋ, ਉਹ ਵੀ ਤੁਹਾਡਾ ਕੰਮ ਹੋਇਆ ਹੀ ਸਮਝੋ। ਸੋ ਪੰਨੂ ਸਾਹਿਬ ਦੇ ਸਹਿਯੋਗ ਨਾਲ ਪੰਜਾਬ ਸਰਕਾਰ, ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਸਾਡੇ ਐਜੂਕੇਸ਼ਨ ਮਿਨਿਸਟਰ ਹਰਜੋਤ ਸਿੰਘ ਬੈਂਸ ਜੀ, ਇਹਨਾਂ ਸਾਰਿਆਂ ਦੇ ਯਤਨਾਂ ਸਦਕਾ ਅੱਜ ਸਾਡਾ ਸਕੂਲ ਇੱਕ ਵਧੀਆ ਮੁਕਾਮ ਤੇ ਆ ਕੇ ਖੜਾ ਹੋਇਆ ਤੇ ਉਮੀਦ ਹੈ ਕਿ ਅੱਗੇ ਤੋਂ ਵੀ ਸਾਡਾ ਸਕੂਲ ਹੋਰ ਤਰੱਕੀ ਕਰੇਗਾ।
ਸੋ ਸਾਡਾ ਪੰਨੂ ਸਾਹਿਬ ਦਾ ਸੰਸਥਾ ਨੂੰ ਬਹੁਤ ਸਹਿਯੋਗ ਹੈ ਜੀ। ਜਿਉਂ-ਜਿਉਂ ਆਪਾਂ ਸਮੇਂ ਅਨੁਸਾਰ ਇਹਨਾਂ ਨੂੰ ਡਿਮਾਂਡ ਭੇਜੀ, ਉਹਨਾਂ ਨੇ ਹਰ ਡਿਮਾਂਡ ਨੂੰ ਪੂਰਾ ਕੀਤਾ, ਕਿਉਂਕਿ ਉਹ ਸਾਡੇ ਹਲਕੇ ਦੇ ਨੁਮਾਇੰਦੇ ਨੇ, ਹਲਕਾ ਇੰਚਾਰਜ ਵੀ ਨੇ, ਚੇਅਰਮੈਨ ਪਨਸਪ ਪੰਜਾਬ ਵੀ ਨੇ। ਸੋ ਜੋ ਵੀ ਆਪਾਂ ਉਹਨਾਂ ਨੂੰ ਡਿਮਾਂਡ ਸਮੇਂ-ਸਮੇਂ ਤੇ ਲਿਖ ਕੇ ਭੇਜੀਆਂ ਨੇ, ਉਹਨਾਂ ਨੇ ਸਕੂਲ ਸੰਬੰਧੀ ਜੋ ਵੀ ਸਹੂਲਤਾਂ ਨੇ ਉਹਨਾਂ ਨੂੰ ਪੂਰਾ ਕੀਤਾ ਔਰ ਅੱਜ ਉਹਨਾਂ ਨੇ ਇੱਕ ਐਡੀਸ਼ਨਲ ਕਲਾਸਰੂਮ ਜਿਹੜਾ ਆਧੁਨਿਕ ਸਹੂਲਤਾਂ ਨਾਲ ਲੈਸ ਹੈ, ਉਹ ਸਕੂਲ ਨੂੰ ਜਿਹੜਾ ਵਾ ਉਹਦਾ ਉਦਘਾਟਨ ਕਰਕੇ ਗਏ ਨੇ। ਔਰ ਆਸ ਹੈ ਕਿ ਆਪਾਂ ਅੱਗੇ ਤੋਂ ਵੀ ਜੋ ਵੀ ਡਿਮਾਂਡ ਸਕੂਲ ਦੀ ਰਿਕੁਆਇਰਮੈਂਟ ਵਾਸਤੇ, ਬੱਚਿਆਂ ਦੀ ਬੈਟਰਮੈਂਟ ਵਾਸਤੇ ਦੇਵਾਂਗੇ, ਉਹ ਜਲਦੀ ਤੋਂ ਜਲਦੀ ਪੂਰਾ ਕਰ ਦੇਣਗੇ ਔਰ ਤਾਂ ਕਿ ਬੱਚੇ ਵੱਧ ਤੋਂ ਵੱਧ ਸਹੂਲਤਾਂ ਦਾ ਜਿਹੜਾ ਵਾ ਉਹ ਫਾਇਦਾ ਲੈ ਸਕਣ ਤੇ ਵਧੀਆ ਕੰਪੀਟੀਟਿਵ ਐਗਜ਼ਾਮ 'ਚ ਕੁਆਲੀਫਾਈ ਕਰਕੇ ਇਲਾਕੇ ਦਾ, ਸਕੂਲ ਦਾ, ਸੰਸਥਾ ਦਾ, ਸਭ ਦਾ ਨਾਮ ਜਿਹੜਾ ਉਹ ਰੋਸ਼ਨ ਕਰ ਸਕਣ।